ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਮੇਰੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਨੇ। ਇਸ ਵੀਡੀਓ ਵਿੱਚ ਗੱਲ ਕਰਾਂਗੇ ਆ ਤਿੰਨ ਤੋਂ ਲੈ ਕੇ ਪੰਜ ਨਵੰਬਰ ਦੇ ਮੌਸਮ ਦੀ। ਪੰਜਾਬ ਦੇ ਵਿੱਚ ਜਿਹੜਾ ਇੱਕ ਸਿਸਟਮ ਲੱਗਣ ਜਾ ਰਿਹਾ, ਪੱਛਮੀ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ ਅੱਜ, ਜਿਸ ਦਾ ਪ੍ਰਭਾਵ ਪੰਜਾਬ ਦੇ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ। ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਅਲਰਟ ਜਾਰੀ ਕੀਤਾ ਹੈ, ਕਿਤੇ ਕਿਤੇ ਹਲਕੇ ਦਰਮਿਆਨੇ ਤੇ ਕਿਤੇ ਕਿਤੇ ਹਨੇਰੀ ਚੱਲਣ ਦੀ ਸੰਭਾਵਨਾ, ਸਾਰੀ ਅਪਡੇਟ ਆ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਆ ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਸਭ ਤੋਂ ਪਹਿਲਾਂ ਗੱਲ ਕਰੀਏ ਤਿੰਨ ਨਵੰਬਰ ਨੂੰ ਜਿਹੜਾ ਸਿਸਟਮ ਪਹੁੰਚ ਰਿਹਾ ਪਹਾੜਾਂ ਤੇ, ਪਰ ਪੰਜਾਬ ਤੇ ਤਿੰਨ ਨਵੰਬਰ ਨੂੰ ਕੋਈ ਜ਼ਿਆਦਾ ਇਸ ਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲਿਆ। ਕੁਝ ਮਾਝਾ ਦੁਆਬਾ ਦੇ ਖੇਤਰ ਇੱਕ ਅੱਧੇ ਜ਼ਿਲ੍ਹੇ ਵਿੱਚ ਹੋ ਸਕਦਾ ਬੱਦਲਵਾਈ ਵੇਖਣ ਨੂੰ ਮਿਲ ਸਕਦੀ। ਜ਼ਿਆਦਾਤਰ ਮੌਸਮ ਠੀਕ ਠਾਕ ਹੈ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਵਿੱਚ। ਤਾਂ ਉਸ ਤੋਂ ਬਾਅਦ ਮੇਨ ਆਪਾਂ ਗੱਲ ਕਰੀਏ ਚਾਰ ਦੀ ਸਵੇਰ ਤੱਕ, ਦੁਪਹਿਰ ਤੱਕ ਮੌਸਮ ਠੀਕ ਠਾਕ ਹੈ। ਦੁਪਹਿਰ ਤੋਂ ਬਾਅਦ ਯਾਨੀ ਕਿ ਦੁਪਹਿਰ ਸ਼ਾਮ ਤੋਂ ਲੈ ਕੇ ਚਾਰ ਨਵੰਬਰ ਤੋਂ ਤੇ ਪੰਜ ਦੀ ਸਵੇਰ ਤੱਕ, ਠੀਕ ਹੈ, ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਤੇ ਇਸ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ ਯਾਨੀ ਕਿ ਬਾਰਾਂ ਤੋਂ ਲੈ ਕੇ ਪੰਦਰਾਂ ਘੰਟੇ ਦੇ ਦਰਮਿਆਨ, ਚਾਰ ਦੀ ਨਵੰਬਰ ਦੀ ਦੁਪਹਿਰ ਤੋਂ ਲੈ ਕੇ ਜਾਂ ਸ਼ਾਮ ਤੋਂ ਲੈ ਕੇ ਤੇ ਪੰਜ ਨਵੰਬਰ ਸਵੇਰ ਤੱਕ ਜਿਹੜੇ ਬਾਰਾਂ ਤੋਂ ਪੰਦਰਾਂ ਘੰਟੇ ਹੋਣਗੇ, ਤਾਂ ਇਸ ਵਿੱਚ ਜਿਹੜੇ ਸਿਸਟਮ ਲੱਗਣ ਦੇ ਅਸਾਰ ਨੇ, ਯਾਨੀ ਕਿ ਪੰਜਾਬ ਦੇ ਥੋੜੇ ਬਹੁਤੇ ਖੇਤਰ, ਖਾਸ ਤੌਰ ਤੇ ਆਪਾਂ ਗੱਲ ਕਰੀਏ ਇਸ ਵਿੱਚ ਮਾਝਾ ਦੁਆਬਾ ਦੇ ਪੂਰਬੀ ਖੇਤਰ, ਆ ਪਹਾੜਾਂ ਦੇ ਨਾਲ ਲੱਗਦੇ ਕੁਝ ਪਾਕਿਸਤਾਨ ਦੇ ਨਾਲ ਲੱਗਦੇ ਉੱਤਰ ਪੂਰਬੀ ਜਾਂ ਪੱਛਮੀ ਜਾਂ ਦੱਖਣੀ, ਆਪਾਂ ਗੱਲ ਕਰੀਏ ਉੱਤਰ ਪੂਰਬੀ ਇਲਾਕਿਆਂ ਵਿੱਚ ਸੰਭਾਵਨਾ ਜ਼ਿਆਦਾ ਰਹੇਗੀ। ਤਾਂ ਜ਼ਿਲ੍ਹੇਵਾਰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਦੇ ਇਲਾਕੇ ਜਾਂ ਮੋਹਾਲੀ, ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ, ਜਾਂ ਪਟਿਆਲਾ, ਸੰਗਰੂਰ ਦੇ ਇੱਕ ਅੱਧੇ ਜ਼ਿਲ੍ਹੇ ਦੇ ਕੁਝ ਇਲਾਕੇ ਵਿੱਚ ਸੰਭਾਵਨਾ ਰਹੇਗੀ। ਮਲੇਰਕੋਟਲਾ ਹੋ ਗਿਆ, ਲੁਧਿਆਣਾ ਹੋ ਗਿਆ, ਆਪਣਾ ਜਲੰਧਰ, ਕਪੂਰਥਲਾ ਹੋ ਗਿਆ, ਉੱਤਰ ਪੱਛਮੀ ਆਪਣਾ ਫਿਰੋਜ਼ਪੁਰ ਦੇ ਖੇਤਰ ਹੋ ਗਏ, ਜਾਂ ਮੋਗਾ ਦੇ ਇੱਕ ਦੋ ਭਾਗ ਹੋ ਗਏ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਠੀਕ ਹੈ, ਜਿਹੜੇ ਪੂਰਬੀ ਉੱਤਰ ਪੂਰਬੀ ਇਲਾਕੇ ਨੇ ਇਹਨਾਂ ਦੇ ਕੁਝ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਆਪਾਂ ਗੱਲ ਕਰੀਏ ਮੌਸਮ ਠੀਕ ਠਾਕ ਹੈ, ਪਰ ਕੁਝ ਖੇਤਰਾਂ ਵਿੱਚ ਹਲਕੇ ਕਿਤੇ ਕਿਤੇ ਦਰਮਿਆਨੇ ਜ਼ਿਆਦਾਤਰ ਮੀਂਹ ਰਹੇਗਾ, ਹਲਕਾ ਰਹੇਗਾ, ਤੇ ਕਿਸੇ ਕਿਤੇ ਹੋ ਸਕਦਾ ਕਿ ਆ ਦਰਮਿਆਨੇ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ। ਥੋੜ੍ਹੀਆਂ ਹਵਾਵਾਂ ਦੀ ਗਤੀ ਵੀ ਤੇਜ਼ ਕੁਝ ਕੁ ਸਮੇਂ ਲਈ ਵੇਖਣ ਨੂੰ ਮਿਲ ਸਕਦੀ, ਤੇਜ਼ ਹਨੇਰੀ ਕੁਝ ਖੇਤਰਾਂ ਵਿੱਚ ਚੱਲ ਸਕਦੀ। ਬਾਕੀ ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ, ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਮਾਨਸਾ, ਬਠਿੰਡਾ ਹੋ ਗਿਆ, ਬਰਨਾਲਾ ਦੇ ਖੇਤਰ ਹੋ ਗਏ, ਜਾਂ ਆਪਣਾ ਪਟਿਆਲਾ, ਸੰਗਰੂਰ ਦੇ ਖੇਤਰ ਹੋ ਗਏ, ਫਿਰੋਜ਼ਪੁਰ ਦੱਖਣੀ ਪੂਰਬੀ ਖੇਤਰ ਹੋ ਗਏ, ਜਾਂ ਮੋਗਾ ਦੇ ਦੱਖਣੀ ਖੇਤਰ ਹੋ ਗਏ, ਲੁਧਿਆਣਾ ਦੇ ਕੁਝ ਪੂਰਬੀ ਆਪਣੇ ਦੱਖਣੀ ਪੱਛਮੀ ਇਲਾਕੇ। ਤਾਂ ਸਿਸਟਮ ਲੱਗਣ ਦੇ ਨਾਲ ਦਿਨ ਤੇ ਰਾਤ ਦੇ ਟੈਂਪਰੇਚਰ ਵਿੱਚ ਥੋੜ੍ਹੀ ਜਿਹੀ ਗਿਰਾਵਟ, ਯਾਨੀ ਕਿ ਇੱਕ ਦੋ ਡਿਗਰੀ ਥੱਲੇ ਟੈਂਪਰੇਚਰ ਰਿਕਾਰਡ ਕੀਤੇ ਜਾ ਸਕਦੇ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ ਤਿੰਨ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ, ਤਿੰਨ ਨਵੰਬਰ ਦੋ ਹਜ਼ਾਰ ਪੱਚੀ ਨੂੰ। ਆ ਚਾਰ ਨਵੰਬਰ ਸਵੇਰ ਤੱਕ ਮੌਸਮ ਠੀਕ ਠਾਕ, ਦੁਪਹਿਰ ਸ਼ਾਮ ਤੋਂ ਮੌਸਮ ਵਿੱਚ ਤਬਦੀਲੀ ਵੇਖਣ ਨੂੰ ਮਿਲੇਗੀ। ਆ ਚਾਰ ਦੀ ਦੁਪਹਿਰ ਸ਼ਾਮ ਤੋਂ ਲੈ ਕੇ ਤੇ ਪੰਜ ਦੀ ਤੜਕਸਾਰ ਯਾਨੀ ਕਿ ਸਵੇਰ ਤੱਕ ਅੱਠ ਨੌ ਵਜੇ ਤੋਂ ਪਹਿਲਾਂ ਪਹਿਲਾਂ, ਤੇ ਆਪਣੇ ਚਾਰ ਨਵੰਬਰ ਤਿੰਨ ਚਾਰ ਵਜੇ ਤੋਂ ਬਾਅਦ ਬਾ ਠੀਕ ਹੈ, ਜਿਹੜੇ ਦਸ ਤੋਂ ਬਾਰਾਂ ਜਾਂ ਬਾਰਾਂ ਤੋਂ ਪੰਦਰਾਂ ਘੰਟੇ ਹੋਣਗੇ, ਤਾਂ ਇਸ ਵਿੱਚ ਸਿਸਟਮ ਲੱਗਣ ਦਾ ਅਸਾਰ ਨੇ। ਜੋ ਵੀ ਜ਼ਿਲ੍ਹੇ ਦੱਸੇ ਸੀ ਮਾਝਾ ਦੁਆਬਾ ਦੇ ਉੱਤਰ ਪੂਰਬੀ ਇਲਾਕੇ, ਇੱਥੇ ਸੰਭਾਵਨਾ ਜ਼ਿਆਦਾ ਰਹੇਗੀ ਜ਼ਿਆਦਾਤਰ। ਬਾਕੀ ਆਪਾਂ ਗੱਲ ਕਰੀਏ ਦੱਖਣ ਪੱਛਮੀ ਇਲਾਕੇ ਹੋ ਗਏ, ਪਾਕਿਸਤਾਨ ਦੇ ਨਾਲ ਲੱਗਦੇ ਬਿਲਕੁਲ ਦੱਖਣ ਪੱਛਮੀ ਇਲਾਕੇ ਜੋ ਵੀ ਜ਼ਿਲ੍ਹੇ ਬਾਅਦ ਦੱਸੇ ਨੇ, ਉੱਥੇ ਮੌਸਮ ਜ਼ਿਆਦਾਤਰ ਠੀਕ ਠਾਕ ਰਹਿਣ ਦੇ ਅਸਾਰ ਨੇ। ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ, ਯਾਨੀ ਕਿ ਦਸ ਤੋਂ ਪੰਦਰਾਂ ਜਾਂ ਪੰਦਰਾਂ ਤੋਂ ਵੀਹ ਪਰਸੈਂਟ ਹੋ ਸਕਦਾ, ਵੀਹ ਤੋਂ ਪੱਚੀ ਪਰਸੈਂਟ ਖੇਤਰਾਂ ਵਿੱਚ ਨਿੱਕੀ ਮੋਟੀ ਕਾਰਵਾਈ ਹੋ ਸਕਦੀ ਹੈ। ਤੇ ਉਸ ਤੋਂ ਬਾਅਦ ਛੇ ਆਪਾਂ ਗੱਲ ਕਰੀਏ ਪੰਜ ਛੇ ਨਵੰਬਰ ਤੋਂ ਲੈ ਕੇ ਸੱਤ ਅੱਠ ਨਵੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਰਹਿਣ ਦੇ ਆਸਾਰ ਨੇ। ਦੂਜੇ ਹਫ਼ਤੇ ਟੈਂਪਰੇਚਰ ਵਿੱਚ ਹੋਰ ਜਿਹੜੀ ਗਿਰਾਵਟ ਵੇਖਣ ਨੂੰ ਮਿਲ ਸਕਦੀ, ਯਾਨੀ ਕਿ ਠੰਡ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਠੀਕ ਹੈ, ਆਪਣੇ ਨਵੰਬਰ ਦੇ ਦੂਜੇ ਹਫ਼ਤੇ ਕਹਿ ਸਕਦੇ ਜਾਂ ਨਵੰਬਰ ਦੇ ਤੀਜੇ ਹਫ਼ਤੇ ਵਿੱਚ ਕਾਫੀ ਟੈਂਪਰੇਚਰ ਗਿਰਾਵਟ ਜਿਹੜੀ ਵੇਖਣ ਨੂੰ ਮਿਲੇਗੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਬਾਕੀ ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ, ਠੀਕ ਹੈ। ਅਗਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੱਕ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।